ਵਖਰੇਵੇਂ ਹੋ ਹੋ ਸਕਦੇ ਨੇ ਹੋਣ, ਪਰ ਸਾਡੇ ਮੰਗਾਂ ਤਾਂ ਇੱਕ ਨੇ ਨਾ, ਕਿਉਂਕਿ ਚਾਹੇ ਭਾਵੇਂ ਸੰਯੁਕਤ ਮੋਰਚਾ ਭਾਰਤ ਹੈ, ਚਾਹੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਹੈ, ਸਾਡੀਆਂ ਮੰਗਾਂ ਇੱਕ ਨੇ। ਉਹ ਵੀ ਸਾਡੇ ਇੱਕ ਦਿਲ ਦਾ ਹਿੱਸਾ ਨੇ, ਸਾਡੇ ਦਿਲ ਦੇ ਟੁਕੜੇ ਨੇ, ਸਾਡੇ ਬਜ਼ੁਰਗ ਨੇ। ਸਾਡਾ ਸਮਰਥਨ ਤਾਂ ਪਹਿਲਾਂ ਹੀ ਦਿਨ ਤੋਂ ਹੀ ਉਹਨਾਂ ਦੇ ਨਾਲ ਸੀਗਾ। ਜਦੋਂ ਕਿਤੇ ਸਾਡੇ ਜਥੇਬੰਦੀ ਨੂੰ ਕਿਤੇ ਕਿਸੇ ਨੂੰ ਵੀ ਭੀੜ ਪੈਂਦੀ ਹੈ, ਉਹਨਾਂ ਦੇ ਨਾਲ ਸਾਡੇ ਖੜਨ ਦਾ ਸਾਡਾ ਫਰਜ਼ ਬਣਦਾ। ਅਸੀਂ ਉਹਨਾਂ ਨਾਲ ਖੜੇ ਹਾਂ, ਦਿਲੋਂ ਖੜੇ ਹਾਂ, ਤਨਦੇਹੀ ਨਾਲ ਖੜੇ ਹਾਂ। ਕਿਉਂਕਿ ਤੋਂ ਪਹਿਲਾਂ ਜੀ ਦੇਖੋ, ਇਹਨਾਂ ਦਾ ਆਪਦਾ ਫੈਸਲਾ ਸੀਗਾ। ਹੁਣ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਨੇ, ਸਾਨੂੰ ਪਤਾ ਵੀ ਉਹਨਾਂ ਦੀ ਹਾਲਤ ਨਾਜ਼ੁਕ ਹੋ ਰਹੀ ਹੈ। ਸਾਡੀ ਡਿਊਟੀ ਹੈ, ਸਾਡਾ ਫਰਜ਼ ਬਣਦਾ ਹੈ, ਕਿਉਂਕਿ ਉਹਨਾਂ ਦਾ ਹਾਲ ਚਾਲ ਪੁੱਛਣ ਲਈ, ਉੱਥੇ ਜਾਣ ਲਈ, ਉਹਨਾਂ ਨੂੰ ਹੌਸਲਾ ਦੇਣ ਲਈ, ਕਿਉਂਕਿ ਸਾਡੀਆਂ ਮੁੱਦਾ ਤਾਂ ਸਾਡਾ ਇੱਕ ਹੈ ਨਾ, ਉਹ ਸਾਡੇ ਲੀਡਰ ਨੇ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਹੌਸਲਾ ਅਫਜ਼ਾਈ ਦੇਣ ਨੂੰ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਡਰੋ ਨਾ। ਕਿਉਂਕਿ ਸਰਕਾਰਾਂ ਨੂੰ ਵੀ ਸਾਡੀ ਇਹ ਜਾਂਦੀ ਹੈ ਆਵਾਜ਼ ਵੀ ਅਸੀਂ ਸਾਰੇ ਇਕੱਠੇ ਹਾਂ। ਸਰਕਾਰ ਇਹ ਨਾ ਸੋਚੇ ਵੀ ਇਕੱਲਾ ਡੱਲੇਵਾਲ ਹੈ, ਜੇ ਉਹਨੂੰ ਕੁਝ ਹੋ ਗਿਆ ਤਾਂ ਕੋਈ ਫਰਕ ਪੈਣਾ ਤੇ ਉੱਠ ਕੇ ਆਪੇ ਚਲੇ ਜਾਣਗੇ। ਇਹ ਬਿਲਕੁਲ ਗਲਤਫਹਿਮੀ ਹੈ। ਸਾਰਾ ਸੰਯੁਕਤ ਆਲ ਭਾਰਤ ਸਾਰੇ ਅਸੀਂ ਨਾਲ ਆ, ਇਕੱਠੇ ਹਾਂ। ਜਦੋਂ ਕੋਈ ਵੀ ਖਨੌਰੀ ਮੋਰਚੇ ਤੇ ਜਾਂ ਸ਼ੰਭੂ ਤੇ ਕੋਈ ਦਿੱਕਤ ਆਊਗੀ ਤਾਂ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜਾਂਗੇ। ਸਰਕਾਰਾਂ ਨੇ ਸਾਡੀਆਂ ਸੁਣੀ ਹੁੰਦੀਆਂ, ਦਿਨ ਦੇਖਣ ਦੀ ਲੋੜ ਨਹੀਂ ਸੀ ਪੈਣੀ, ਕਿਉਂ ਬੈਠਣਾ ਪੈ ਰਿਹਾ ਮਰਨ ਵਰਤ ਤੇ।
ਪਹਿਲਾਂ ਵੀ ਜਦੋਂ ਇਹ ਵੀ ਪਹਿਲਾ ਇਤਿਹਾਸ ਜਿਹੜਾ ਦਿੱਲੀ ਅੰਦੋਲਨ ਸੀ, ਉੱਥੇ ਅਸੀਂ ਇਕੱਠਾ ਹੀ ਅੰਦੋਲਨ ਲੜਿਆ ਸੀਗਾ। ਬਦਕਿਸਮਤੀ ਨੂੰ ਉਦੋਂ ਬਾਅਦ ਜਦੋਂ ਵਾਪਸ ਆਏ ਆ ਤੇ ਉਦੋਂ ਬਾਅਦ ਜਿਹੜਾ ਵਾ ਇਹ ਦੋ ਹਿੱਸਿਆਂ 'ਚ ਜਿਹੜਾ ਵਾ ਖਾਸ ਕਰਕੇ ਇਹ ਵੰਡਿਆ ਗਿਆ ਸੀਗਾ। ਇਹ 'ਚ ਕੋਈ ਸ਼ੱਕ ਨਹੀਂ, ਸਾਰਿਆਂ ਨੂੰ ਇਹ ਪਤਾ ਵਾ। ਪਰ ਇਹਦੇ ਬਾਵਜੂਦ ਵੀ ਜਦੋਂ ਵੀ ਇੱਥੇ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਆ, ਸਾਡੇ ਭਰਾ ਬੈਠੇ ਆ, ਇਹਨਾਂ ਤੇ ਚਾਹੇ ਉਹ ਪਹਿਲਾਂ ਗੋਲੀ ਚਲਾਉਣ ਦੀ ਗੱਲ ਸੀਗੀ, ਆਪਣਾ ਉਹ ਸ਼ਹੀਦ ਹੋਏ ਸੀ ਜਿਹੜੇ ਸ਼ੁਭਕਰਨ ਸ਼ਹੀਦ ਹੋਏ ਆ, ਜਾਂ ਉਦੋਂ ਪਹਿਲਾਂ ਸੀ, ਅਸੀਂ ਤਾਲਮੇਲ ਵਿੱਚ ਐਕਸ਼ਨ ਜਿਹੜੇ ਆ, ਚਾਹੇ ਭਾਰਤ ਬੰਦ ਦੇ ਸੱਦੇ ਵੀ ਦਿੱਤੇ ਆ, ਬਾਕੀ ਵੀ ਅਸੀਂ ਐਕਸ਼ਨ ਨਾਲ ਲੱਗਦੇ ਜਿਹੜੇ ਆ ਉਹਨਾਂ ਦੀ ਹਮਾਇਤ ਜਿਹੜੇ ਨਾਲ ਕਰਦੇ ਆ। ਡੱਲੇਵਾਲ ਸਾਹਿਬ ਜਿਹੜੇ ਆ ਇਹ ਮਰਨ ਵਰਤ ਤੇ ਬੈਠੇ ਆ। ਸਾਡਾ ਜਿਹੜਾ ਸੰਯੁਕਤ ਮੋਰਚਾ, ਇਹਦੇ ਅਸੀਂ ਕ੍ਰਾਂਤੀਕਾਰੀ ਯੂਨੀਅਨ ਜਿਹੜੇ ਇਹ ਸੰਯੁਕਤ ਮੋਰਚੇ ਦਾ ਹਿੱਸਾ ਵਾ, ਸਾਡੀ ਜਥੇਬੰਦੀ ਇਸ ਇਸ ਗੱਲ ਦੀ ਜਿਹੜੀ ਚਿੰਤਤ ਆ, ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਤ ਆ। ਤੇ ਜਿਹੜਾ ਇੱਕ ਸੌ ਇੱਕ ਦਾ ਜਥਾ ਜਾਂਦਾ ਜਾ ਰਹੇ ਆ, ਉਹਨਾਂ ਨਾਲ ਜੋ ਵਿਹਾਰ ਜਿਹੜੀ ਦੁਰਦਸ਼ਾ ਜਿਹੜੀ ਹਰਿਆਣਾ ਸਰਕਾਰ ਤੇ ਸੈਂਟਰ ਸਰਕਾਰ ਨੇ ਰਵੱਈਆ ਅਪਣਾਇਆ ਵਾ, ਅਸੀਂ ਉਹ ਉਹਦੇ ਜਿਹੜੇ ਉਹਦੇ ਵਿਰੋਧ ਚ, ਉਹਦੇ ਰੋਸ ਵਜੋਂ ਇਹ ਆਪਣਾ ਜਿਹੜਾ ਪ੍ਰੋਟੈਸਟ ਆ, ਇਹ ਜਿਹੜੀ ਆ ਮਰਨ ਵਰਤ ਤੇ ਜਿਹੜੇ ਬੈਠੇ ਨੇ ਉਹਨਾਂ ਨੂੰ ਆਪਣੇ ਜਿਹੜੀ ਆ ਹਮਾਇਤ ਦੇਣ ਵਾਸਤੇ ਜਿਹੜਾ ਅੱਜ ਅਸੀਂ ਗਿਆਰਾਂ ਅੱਜ ਤੇਰਾਂ ਤਰੀਕ ਨੂੰ ਫਿਰ ਜਾ ਰਹੇ। ਇਵੇਂ ਨਹੀਂ ਅਜੇ ਅਜੇ ਇਹ ਵੇਖੋ ਐਡਵਾਂਸ ਗੱਲ ਹੋਊਗੀ। ਯਤਨ ਸਾਡੇ ਹੈਗੇ ਨੇ ਕਿ ਸੰਯੁਕਤ ਮੋਰਚਾ ਟੋਟਲ ਜਿਹੜਾ ਵਾ ਇਸ ਗੱਲ ਤੇ ਅਸੀਂ ਆਪਣੀ ਜਿਹੜੀ ਜਥੇਬੰਦੀ ਵਾਲੀ ਉਹ ਰਾਏ ਰੱਖੀ ਆ ਬਈ ਦੁਬਾਰਾ ਜਿਹੜਾ ਕੋਈ ਨਾ ਕੋਈ ਐਸਾ ਰਾਹ ਕੱਢਿਆ ਜਾਵੇ ਜਿਹਦੇ ਨਾਲ ਜਥੇਬੰਦੀਆਂ ਮੁੜ ਇੱਕ ਹੋ ਜਾਣ, ਕਿਉਂਕਿ ਇਹਦਾ ਹੀ ਜਿਹੜਾ ਵਾ ਹਾਕਮ ਜਮਾਤਾਂ ਜਿਹੜੀਆਂ ਇਸ ਵੇਲੇ ਕਾਰਪੋਰੇਟ ਦੀਆਂ ਜਿਹੜੀਆਂ ਗੁਲਾਮ ਨੇ, ਉਹ ਇੱਥੇ ਦੀਆਂ ਜਿਹੜੀਆਂ ਦਲਾਲ ਜਿਹੜੀਆਂ ਸਰਮਾਏਦਾਰ ਲੋਕ ਨੇ ਉਹਨਾਂ ਦੀਆਂ ਗੁਲਾਮ ਤੇ ਕਿਸਾਨ ਤੇ ਆਮ ਕਿਰਤੀ ਲੋਕਾਂ ਦੀਆਂ ਵਿਰੋਧੀ ਨੇ, ਇਹਦਾ ਉਹ ਫਾਇਦਾ ਚੁੱਕ ਰਹੇ ਨੇ। ਇਸ ਕਰਕੇ ਅਸੀਂ ਇਸ ਗੱਲ ਦਾ ਸਾਡਾ ਯਤਨ ਆ, ਸਾਡੀ Krantikari Kisan Union ਜਿਹੜੀ ਆ ਬਣਦੀ ਭੂਮਿਕਾ ਇਸ ਗੱਲ ਦੀ ਨਿਭਾਊਗੀ ਵੀ ਮੁੜ ਜਿਹੜਾ ਵਾ ਕਿਸਾਨ ਜਿਹੜਾ ਵਾ ਜਿਹੜੀਆਂ ਦੋਵੇਂ ਜਿਹੜੇ ਆ ਧੜੇ ਜਿਹੜੇ ਆ ਇਹ ਮੁੱਖ ਰੋਲ ਅਦਾ ਕਰਨ ਤੇ ਇੱਕ ਹੋਣ।